ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਵੀ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੁਹਾਨੂੰ ਪਤਾ ਬਾਈ, ਕੱਲ੍ਹ ਨੂੰ ਸੰਡੇ ਹੈਗਾ, ਐਤਵਾਰ, ਆਪਾਂ ਐਤਵਾਰ ਨੂੰ ਸੰਡੇ ਸੇਲ ਲਾਉਣੇ ਹੁੰਦੇ ਆ ਬਾਈ। ਕਬੂਤਰ ਤਾਂ ਪਰ ਥੋੜ੍ਹੇ ਹੈਗੇ, ਪਰ ਫਿਰ ਵੀ ਜਿਹਨੂੰ ਲੋੜ ਹੈ ਬਾਈ ਲਿਜਾ ਸਕਦਾ ਉਹੀ। 500 ਦੇ ਦੋ ਆ ਬਾਈ, 250 ਦਾ ਇੱਕ ਹੈਗਾ। ਜਿਹਨੂੰ ਵੀ ਲੋੜ ਹੈ ਬਾਈ ਲਿਜਾ ਸਕਦਾ ਹੈਗਾ। ਕਬੂਤਰ ਹੈਗਾ ਸਾਰੀ 20-25 ਕੁ ਬਾਈ। ਕਬੂਤਰ ਹੁਣ ਥੋੜ੍ਹੇ ਜਿਹੇ ਘੱਟ ਆਉਂਦੇ ਆ ਬਾਈ, ਤਾਂ ਕਰਕੇ ਉਹ ਹੈਗਾ, ਪਰ ਜਿਹਨੂੰ ਲੋੜ ਆ ਮੇਰਾ ਵੀਰ ਲਿਜਾ ਸਕਦੇ ਹੋਗੇ। ਠੀਕ ਆ ਬਾਈ। ਆਹ ਕਬੂਤਰ ਨੇ ਆਪਣੇ ਕੋਲ ਆਏ ਹੋਏ, ਜਿਹੜੇ ਆਏ ਹੋਏ ਨੇ, ਮੈਂ ਚਲੋ ਉਹਨਾਂ ਦੀ ਵੀਡੀਓ ਤਾਂ ਬਣਾ ਕੇ ਪਾ ਦਈਏ। ਤੇ ਜਿਹੜੇ ਸਾਡੀ ਵੀਡੀਓ ਤੇ ਨਵੇਂ ਆਏ ਬਾਈ, ਨਵੇਂ ਵੀਡੀਓ ਦੇਖ ਰਹੇ ਬਾਈ, ਉਹ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰੋ ਬਾਈ, ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਬਾਈ। ਆਹ ਦੇਖ ਲਓ ਬਾਈ ਕਬੂਤਰ, ਕਬੂਤਰ ਵਧੀਆ ਬਾਈ, ਕੋਈ ਇਹ ਨਹੀਂ ਹੈਗਾ ਵੀ ਊਂ ਆ। ਲਓ ਬਾਈ ਜੀ, ਕਾਲਾ ਬਾਈ ਕੱਟਾ ਬਾਈ, ਕਾਲਾ ਗੋਲਾ। ਲਓ ਬਾਈ ਜੀ, ਇਹ ਵੀ ਕੈਂਚੀ ਆ ਬਾਈ। ਲਓ ਬਾਈ ਜੀ, ਕਾਲੀਆਂ ਅੱਖਾਂ ਦੀ ਲਾਲ ਚੀਨੀ ਮਦੀਨ ਆ ਬਾਈ, ਇਹਦੀਆਂ ਕਾਲੀਆਂ ਅੱਖਾਂ ਨੇ ਬਾਈ। ਲਓ ਬਾਈ ਜੀ, ਕਰ ਲਓ ਚੈੱਕ। 250 ਦੀ ਸੇਲ ਆ ਬਾਈ ਲੱਗੀ ਹੋਈ। ਜਿਹੜਾ ਕੋਈ ਬੱਚਾ ਉਹ 200 ਦਾ ਦੇਣਾ ਬਾਈ, ਤੇ ਜਿਹੜਾ ਕੱਟ ਆ ਉਹ ਵੀ 200 ਦਾ ਦੇਣਾ ਬਾਈ, ਤੇ ਜਿਹੜਾ ਸਰਾ ਬਾਈ ਉਹ 250 ਨੂੰ ਦੇਣਾ ਬਾਈ ਆਪਾਂ ਨੇ। ਠੀਕ ਆ ਬਾਈ। ਆਹ ਕਬੂਤਰ ਆਪਣੇ ਕੋਲ ਆਏ ਹੋਏ, ਕਬੂਤਰ ਆਉਂਦੇ ਥੋੜ੍ਹੇ ਆ ਬਾਈ ਹੁਣ, ਕਾਰਨ ਤੁਹਾਨੂੰ ਪਤਾ ਹੈਗਾ, ਆਹ ਦਿਨਾਂ 'ਚ ਕਬੂਤਰ ਘੱਟ ਜਾਂਦੇ ਆ ਬਾਈ। ਤੇ ਕਬੂਤਰ ਚੈੱਕ ਕਰ ਲਓ ਬਾਈ। ਠੀਕ ਆ ਬਾਈ, 20-25 ਕੁ ਕਬੂਤਰ ਆ ਬਾਈ ਸਾਰੇ। ਜਿਹਨੇ ਲੈਣੇ ਬਾਈ ਤੜਕੇ ਸੁਨੇਹਾ ਆ ਜਾਓ, ਤਾਂ ਕਿ ਪਹਿਲਾਂ ਆਉਣਾ ਪਹਿਲਾਂ ਹੀ ਮਿਲ ਜਾਣਗੇ ਬਾਈ। ਠੀਕ ਆ ਬਾਈ ਜੀ। ਕਬੂਤਰ ਆਈ ਹੈ ਬਾਈ ਆਪਣੇ ਕੋਲ ਆਏ ਹੋਏ, ਤੇ ਕਰੋ ਬਾਈ ਚੈੱਕ। ਜਿਹੜਾ ਕੱਟਾ ਬਾਈ ਉਹ 200 ਦਾ ਮਿਲ ਜੂਗਾ, ਜਿਹੜਾ ਸਰ ਕਬੂਤਰ ਹੈ ਉਹ 250 ਦਾ ਮਿਲ ਜਾਣਾ। ਜੇ ਕੋਈ ਬੱਚਾ ਹੋਇਆ ਬਾਈ ਉਹ 200 ਦਾ ਮਿਲ ਜਾਣਾ ਬਾਈ। ਠੀਕ ਆ ਬਾਈ। ਸਾਰੇ 20-25 ਕਬੂਤਰ ਆਪਣੇ ਕੋਲ ਆਏ ਹੋਏ, ਤੇ ਜਿਹੜੇ ਮੇਰੇ ਵੀਰ ਨੇ ਲੈਣੇ ਆ ਨਾ, ਉਹ ਤੜਕੇ ਬਾਈ ਸੰਦੇਹਾ ਆ ਜਿਓ। ਠੀਕ ਆ ਬਾਈ ਜੀ। ਕਰੋ ਬਾਈ ਚੈੱਕ ਕਬੂਤਰ। ਸੰਡੇ ਸੇਲ ਲੱਗਣੀ ਆ ਬਾਈ ਕੱਲ੍ਹ ਨੂੰ। ਕੱਲਾ ਕੱਲਾ ਤੁਹਾਨੂੰ ਕਬੂਤਰ ਦਿਖਾ ਰਿਹਾ ਬਾਈ। ਠੀਕ ਆ ਨਾ ਬਾਈ, ਕਰ ਲਓ ਬਾਈ ਚੈੱਕ।
ਲਓ ਬਾਈ ਜੀ, ਕੱਲਾ ਕੱਲਾ ਤੁਹਾਨੂੰ ਤਾਂ ਦਿਖਾ ਰਿਹਾ ਵੀ ਨਿਗਾਹ ਥਾਈਂ ਜੀ ਨਿਕਲ ਜਾਣਗੇ ਬਾਈ ਤੁਹਾਡੇ। ਤੇ ਜਿਹੋ ਜਿਹੀ ਕਿਸੇ ਨੂੰ ਲੋੜ ਹੈ, ਉਹੋ ਜਿਹਾ ਕਬੂਤਰ ਲਿਜਾ ਸਕਦੇ ਹੋ ਬਾਈ। 500 ਦੇ ਦੋ ਆ ਬਾਈ, 250 ਦਾ ਇੱਕ ਜਿਹੜਾ ਸਰ ਕਬੂਤਰ ਹੈ ਬਾਈ। ਜੇ ਕੋਈ ਘੱਟ ਹੋਇਆ ਬਾਈ, ਉਹ ਆਪਾਂ 200 ਦਾ ਦੇਣਾ ਬਾਈ ਜੀ। ਤੇ ਜੇ ਕੋਈ ਬੱਚਾ ਹੋਇਆ ਬਾਈ, ਉਹ ਵੀ ਆਪਾਂ 200 ਦਾ ਦੇਣਾ ਬਾਈ। ਬੱਚਾ ਵੀ 200 ਦਾ ਦੇਣਾ ਬਾਈ, ਜੇ ਕੋਈ ਘੱਟ ਹੋਇਆ ਉਹ ਵੀ 200 ਦਾ ਦੇਣਾ ਬਾਈ। ਤੇ ਜਿਹੜਾ ਕੋਈ ਸਰ ਹੋਊਗਾ ਬਾਈ, ਉਹ 250 ਦਾ ਦੇਣਾ ਬਾਈ। ਠੀਕ ਹੈ ਬਾਈ, ਸੰਡੇ ਸੇਲ ਆ। 20-25 ਕੁ ਨਗ ਆਪਣੇ ਕੋਲ, ਹੁਣ ਥੋੜ੍ਹੇ ਆਉਂਦੇ ਬਾਈ ਕਬੂਤਰ। ਠੀਕ ਹੈ ਨਾ ਬਾਈ। ਲਓ ਬਾਈ ਜੀ, ਕਰ ਲਓ ਚੈੱਕ, ਕਬੂਤਰ ਸਹੀ ਹੈ, ਕੋਈ ਬਿਮਾਰ ਠਮਾਰ ਨਹੀਂ ਹੈਗਾ ਬਾਈ। ਠੀਕ ਹੈ ਨਾ, ਕਹਿੰਦਾ ਬਿਮਾਰ ਠਮਾਰ ਉਹ ਵੀ ਨਹੀਂ ਹੈਗੇ ਬਾਈ ਆਪਣੇ ਕੋਲ, ਤੰਦਰੁਸਤ ਕਬੂਤਰ ਆ ਬਾਈ ਪੂਰੇ। ਬਾਕੀ ਆਹ ਦੇਖ ਲਓ, ਆਪਾਂ ਤੁਹਾਨੂੰ ਵਾਰੀ ਵਾਰੀ ਤਾਂ ਹੀ ਦਿਖਾ ਰਹੇ ਹਾਂ ਬਾਈ, ਕਈ ਵਾਰ ਅਗਲਾ ਕਹਿੰਦਾ ਵੀ ਬਿਮਾਰ ਠਮਾਰ ਹੋਊਗਾ, ਬਿਮਾਰ ਠਮਾਰ ਕੋਈ ਨਹੀਂ ਹੈਗਾ ਬਾਈ, ਸਾਰੇ ਦੇ ਸਾਰੇ ਵਧੀਆ ਫਿਰਦੇ ਆ ਬਾਈ ਕਬੂਤਰ, ਤੰਦਰੁਸਤ ਆ ਬਾਈ। ਠੀਕ ਹੈ ਨਾ ਬਾਈ। ਇਹ ਸਿਰਫ ਆਪਾਂ ਸੰਡੇ ਨੂੰ ਸੇਲ ਲਾਉਣਾ ਹੁੰਦੇ ਹੈਗੇ, ਚੈੱਕ ਕਰ ਲਓ ਬਾਈ। ਠੀਕ ਹੈ ਨਾ, ਜੇ ਕਿਸੇ ਨੇ ਲੈਣਾ ਬਾਈ ਬਸ ਨੇ ਆ ਜਾਓ। 20-25 ਕਬੂਤਰ ਹੈ ਬਾਈ ਆਪਣੇ ਕੋਲ, ਵੱਧ ਨਹੀਂ ਹੈਗਾ ਬਾਈ। ਤੇ ਚੈਨਲ ਨੂੰ ਕਰ ਲਿਓ ਬਾਈ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।